ਰਾਜ ਬੱਸ, ਇਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਚਾਰ ਏ ਡੀ ਸੰਤਾਲੀ ਸਤੱਤਰ ਇਹ, ਤੇ ਇੱਧਰਲਾ ਰੋਡਵੇਜ। ਇਹ ਜਿਹੜੀਆਂ ਦੋ ਆਪਸ ਦੇ ਵਿੱਚ ਗੱਡੀਆਂ ਵੱਜੀਆਂ ਬੱਸਾਂ, ਬਈ ਦੱਸਣ ਦੇ ਮੁਤਾਬਕ ਲੋਕਾਂ ਦੇ ਕਹਿੰਦੇ ਬਈ ਰੋਡਵੇਜ ਵੀ ਤੇਜ਼ ਆ ਰਹੀ ਸੀ ਤੇ ਮੂਹਰੇ ਜਾਂਦੀ ਸੀ ਕਾਰ, ਤੇ ਉਹਨੂੰ ਇਹ ਕ੍ਰਾਸ ਕਰਦੇ ਸੀ ਰਾਜ ਵਾਲੇ, ਤੇ ਪਤਾ ਨਹੀਂ ਤਾਂ ਰੋਡਵੇਜ ਤੋਂ ਨਹੀਂ ਰੁਕੀ ਗੱਡੀ ਤੇ ਕੀ ਹੋਇਆ, ਕੀ ਹਿਸਾਬ ਕਿਤਾਬ ਬਣਿਆ। ਇੱਥੇ ਲੜਾਈ ਹੋਈ ਜਾਂਦੀ ਆ, ਆਪਾਂ ਵੇਖਦੇ ਹਾਂ ਕੀ ਹਿਸਾਬ ਹੁੰਦਾ। ਆਵੇ ਇੱਧਰ ਲੜਨ ਲੱਗ ਪਏ ਆ।
ਉਹ ਉਹ ਗੱਡੀ ਆਪਦੀ ਸਾਈਡ ਆਉਂਦੀ ਆ।
ਕੀ ਫਿਕਰ ਆ?
ਉਹ ਗੱਡੀ ਆਪਦੀ, ਉਹ ਉਹ ਗੱਡੀ ਆ, ਉਹ ਗੱਡੀ ਆਪਦੀ ਸਾਈਡ ਆਉਂਦੀ ਆ।
ਮੈਂ ਆਇਆ ਚੱਲ ਕੇ ਰਾਤੀ ਹੀ ਸਾਰਿਆਂ ਦੀ। ਕੌਣ ਮੰਨਦੇ ਨਹੀਂ?
ਇੱਕ ਮਿੰਟ, ਗੱਲ ਦਾ ਦੇ ਜਵਾਬ।
ਕੰਮ ਹੀ ਇਹ ਆ। ਨਹੀਂ ਰਹਿਣਾ, ਮੈਂ ਵੀ ਉੱਥੇ ਤੁਹਾਡੇ ਕੋਲ ਹੀ ਰਹਿਣਾ, ਕੋਈ ਦੂਰ ਨਹੀਂ ਰਹਿੰਦਾ।
ਉਹ ਰਹਿਣ ਵਾਲੀ ਗੱਲ ਕੁਝ ਹੋਰ ਆ ਯਾਰ, ਉਹ ਜਿਹੜੀ ਰਹਿਣ ਵਾਲੀ ਗੱਲ ਆ, ਇਨਸਾਫ ਦੀ ਗੱਲ ਕਰੋ।
ਕੋਈ ਨਹੀਂ ਫਿਰ। ਸਭ ਤੋਂ ਅੱਗੇ ਡਰਾਈਵਰ ਕਨੈਕਟ ਹੁੰਦੇ ਆ।
ਇਹ ਨਹੀਂ ਗੱਲ, ਇਨਸਾਫ ਵਾਲੀ ਗੱਲ ਕਰ। ਸਾਈਡ ਦੇਖ ਪਹਿਲਾਂ ਕਿਹੜੀ ਲੱਗੀ ਵੀ ਆ ਗੱਡੀ ਦੀ।
ਜਦੋਂ ਕਾਰ ਚ
ਜੇ ਉਹਨੇ ਗੱਡੀ ਮੂਹਰੇ ਲਾ ਕੇ ਕੱਢੀ, ਹਾਂ ਫੇਰ
ਬੱਸ ਵੱਜੀ ਆ ਤਾਂ ਹੀ ਵੱਜੀ।
ਰੋਡਵੇਜ ਵਾਲੇ ਕਿਹੜੇ ਆ? ਰੋਡਵੇਜ ਵਾਲੇ ਆ,
ਉਹਨੇ ਕਿਉਂ ਮੂਹਰੇ ਕੱਢੀ ਗੱਡੀ?
ਰੋਡਵੇਜ ਗੱਡੀ ਸੋ ਇਹਨਾਂ ਦੀ ਆ।
ਹਾਂ, ਅਸੀਂ ਐਸੇ ਗੱਡੀ ਨਾ ਪਹਿਲਾਂ ਵੀ ਲੱਗਣ ਲੱਗੀ ਸੀ।
ਅੱਛਾ ਅੱਛਾ,
ਬੜੇ ਚਿਰ ਦਾ ਤੇਰੇ ਮੂੰਹ ਵੇਖਦੇ ਪਏ ਆ, ਬੜੇ ਪਿਆਰ ਨਾਲ ਵੇਖਦੇ ਪਏ ਆ। ਕੋਈ ਨਹੀਂ ਬੋਲਦਾ ਪਿਆ, ਕੋਈ ਨਹੀਂ ਬੋਲਦਾ ਪਿਆ।
ਇਹ ਕੱਲਾ ਭੜਕਾਉਂਦਾ ਤੂੰ,
ਉਹ ਲੜੋ ਨਾ ਯਾਰ ਬਈ, ਇਹ ਲੜੀ ਜਾਂਦੇ ਆ। ਤੇ
ਉਹ ਕੱਲਾ ਬੰਦਾ ਭੜਕਾਈ ਜਾਂਦਾ।
ਆ ਜਿਹੜੀ ਬੱਸ ਵੱਜੀ ਸੀਗੀ ਇੱਧਰ ਆਪਣਾ ਰੋਡਵੇਜ, ਇਹਦੀ ਕੋਈ ਗਲਤੀ ਨਹੀਂ। ਬੱਬੂ, ਸੱਟਾਂ ਕਿੰਨੀਆਂ ਕਿਤੇ ਵੱਜੀਆਂ?
ਸੱਟਾਂ ਦਾ ਲੋਟ ਹੀ ਆ।
ਠੀਕ ਹੀ ਆ ਸਾਰੇ।
ਆ ਰੇ ਇਹਦੇ ਲੱਕ ਚਾ ਕੁੜੀ ਦੇ।
ਨਹੀਂ, ਇਹ ਰੋਡਵੇਜ ਜਿਹੜੀ ਸਹੀ ਜਾ ਰਹੀ ਸੀ ਤੇ ਜਾਣੀ ਕਿ ਕਾਰ ਕ੍ਰਾਸ ਕਰਦੀ ਸੀ ਇਹਨੂੰ, ਉਹ ਉਹ ਇਹਨੂੰ ਕ੍ਰਾਸ, ਕਾਰ ਨੂੰ ਕ੍ਰਾਸ ਕਰਦਾ ਸੀਗਾ ਤੇ ਇਹਨੂੰ ਵੀ ਕ੍ਰਾਸ ਕਰਦਾ ਸੀ।
ਹਾਂ, ਇਹ ਆਪਦੀ ਸਾਈਡ ਤੇ ਸੀ ਯਾਰ। ਹਾਂ, ਉਹਨੇ ਉਹਨੇ ਉਹ
ਡਰਾਈਵਰ ਪਤਾ ਕਿਹੜਾ ਕਿ ਵਿੱਚ ਹੀ ਬੈਠਾ ਉੱਥੇ?
ਉਹ ਇੱਥੇ ਫਿਰਦਾ।
ਨਹੀਂ, ਉਹਨੇ ਮੂਹਰੇ ਬ੍ਰੇਕ ਮਾਰੇ ਬਾਬਾ, ਉਹ ਗੱਡੀ ਵਾਲੇ।
ਕਿਹਨੇ? ਹੋਰ ਬ੍ਰੇਕ ਹੀ ਲੱਗੇ ਆ ਉਹਦੇ।
ਅੱਛਾ, ਉਹਨੇ ਬ੍ਰੇਕ ਮਾਰੇ, ਇਹ ਵਿੱਚ ਵੱਜੀ ਹੈ।
ਹਾਂ,
ਅੱਛਾ ਅੱਛਾ
ਗੱਲ ਤਾਂ ਇਹ ਹੈ ਨਾ, ਕਸੂਰ ਇਹਦਾ ਨਹੀਂ, ਕਸੂਰ ਉਸ ਗੱਡੀ ਦਾ।
ਅੱਛਾ, ਰਾਜ ਦਾ ਕਸੂਰ ਹੈ।
ਹਾਂ, ਗੱਡੀ ਉਸ ਦਾ।
ਠੀਕ।
ਸਾਈਡ ਦੇਖੋ ਪਹਿਲਾਂ ਤੁਸੀਂ,
ਹਾਂ ਹਾਂ, ਇਹ ਤਾਂ ਤੁਰੀ ਜਾਂਦੀ ਸਾਈਡ ਤੇ। ਹਾਂ, ਤੁਸੀਂ ਚਲਾਉਂਦੇ ਸੀਗੇ?
ਸਾਈਡ ਤਾਂ ਦੇਖੋ।
ਆਹ ਬਾਈ ਡਰਾਈਵਰ ਸੀਗਾ ਰੋਡਵੇਜ ਦਾ।
ਜੇ ਇਹਦੀ ਜੇ ਇਹਦੀ ਨਾ ਗੱਡੀ ਲੱਗੀ ਹੁੰਦੀ, ਦੂਜੀ ਸਾਈਡ ਹੁੰਦੀ, ਫਿਰ ਅਸੀਂ ਵੀ ਮੰਨ ਲੈਂਦੇ ਵੀ ਇਹਦਾ ਕਸੂਰ ਆ।
ਬਾਈ ਕਨੈਕਟਰ ਨਾਲ ਤੁਸੀਂ? ਠੀਕ ਆ। ਨਹੀਂ ਨਹੀਂ, ਪਤਾ ਲੱਗੀ ਜਾਂਦਾ ਇਹ ਜਾਣੀ ਕਿ ਤੁਹਾਨੂੰ ਕ੍ਰਾਸ ਕਰਦਾ ਸੀਗਾ ਹੈ।
ਜੇ ਪਹਿਲੀ ਸਾਈਡ ਆ ਲੱਗੀ ਹੁੰਦੀ ਨਾ, ਫਿਰ ਅਸੀਂ ਵੀ ਮੰਨਦੇ ਵੀ ਇਹਦਾ ਕਸੂਰ ਆ।
ਨਹੀਂ ਨਹੀਂ ਯਾਰ, ਇਹ ਕਾਰ ਕਾਰ ਨਿਕਲੀ ਆ ਆਹ ਕੱਟ ਤੋਂ, ਇਧਰੋਂ ਰਾਜ ਬੱਸ ਵਾਲਾ, ਉਹਨੇ ਕਾਰ ਵਾਲੇ ਨੇ ਨਹੀਂ ਦੇਖਿਆਗਾ।
ਹਾਂ, ਕਾਰ ਨਿਕਲੀ। ਅੱਛਾ, ਹਾਂ,
ਰਾਜ ਬੱਸ ਵਾਲੇ ਨੇ ਪੈਰ ਚੱਕ ਲਿਆ ਇੱਕੋ ਵਾਰੀ, ਉਹਦੇ ਨਾਲ ਗਲਾ ਬੋਲਣ ਲੱਗ ਗਿਆ ਹੁਣ ਬਾਰੀ ਵਿੱਚ ਦੀ।
ਅੱਛਾ ਅੱਛਾ,
ਇੰਨੇ ਚ ਇਹਨੂੰ ਕੰਟਰੋਲ ਕਰਦੇ ਕਰਦੇ ਇਹ ਪਿੱਛੋਂ ਦੀ ਗੱਡੀ ਆਉਂਦੀ, ਕੰਟਰੋਲ ਕਰਦੀ ਕਰਦੀ ਇਹਨੂੰ ਬਚਾਉਂਦੇ ਬਚਾਉਂਦੇ ਮਗਰੋਂ ਮਾਰਨੀ ਪੈ ਗਈ।
ਹਾਂ, ਉਹਨੇ ਬ੍ਰੇਕ ਮਾਰਤੇ, ਥੋੜੇ ਰੁਕੀ ਨਹੀਂ।
ਇਹਦਾ ਜਮਾ ਫੁੱਟਬਾਲ ਤੇ ਚੜਿਆ ਪਿਆ।
ਹਾਂ,
ਇਹ ਤਾਂ ਜੇ ਉਧਰ ਚੜਾਉਂਦੇ ਤਾਂ ਪਲਟਦੀ, ਉਧਰੋਂ ਪਲਟਦੀ ਸੀਗੀ।
ਨਹੀਂ ਜਮਾਂ ਨਾਲ। ਹਾਂ, ਆਹ ਦੇਖ ਲਓ ਬਾਈ, ਇੱਧਰ ਗੱਡੀ ਜਮਾਂ ਜਿਹੜੀ ਨਾ ਫੁੱਟਪਾਥ ਤੇ ਆ, ਆ ਰੋਡਵੇਜ ਤੇ। ਸਾਰੀਆਂ ਸਵਾਰੀਆਂ ਵੀ ਕਹੀ ਜਾਂਦੀਆਂ ਬਈ ਰੋਡਵੇਜ ਵਾਲਿਆਂ ਦੀ ਕੋਈ ਗਲਤੀ ਨਹੀਂ ਗੀ, ਇਹ ਜਿਹੜੀ ਸਾਰੀ ਗਲਤੀ ਆ ਇਹ ਰਾਜ ਬੱਸ ਦੀ ਆ।
ਤੇ ਬਾਕੀ ਤੁਸੀਂ ਵੇਖ ਸਕਦੇ ਹੋ ਬਾਈ, ਟਾਇਰ ਜਮਾਂ ਜਿਹੜਾ ਫੁੱਟਪਾਥ ਦੇ ਨਾਲ ਲਾਇਆ ਖੜਾ ਗੱਡੀ ਦਾ। ਤੇ ਰੋਡਵੇਜ ਦਾ ਨੰਬਰ ਹੈਗਾ ਜਿਹੜਾ ਹੈਗਾ ਪੀ ਬੀ ਜ਼ੀਰੋ ਚਾਰ ਵੀਹ ਇਕੱਤੀ ਇਕਾਹਠ। ਤੇ
ਉਹ ਉਹ ਕਾਰ ਆ ਬਈ ਜਿਹੜੀ ਨੇ ਵਿੱਚ ਗਲਤ ਚੜਾਇਆ ਵਾ, ਉਹ ਮੂਹਰੇ ਰਾਜ ਬੱਸ ਖੜੀ ਆ।
ਉਹ ਜਿਹੜੀ ਠੀਕ ਆ, ਹਾਂ
ਕਾਰ ਆ ਦੀ ਚਾਬੀ ਜਿੰਨ ਚਿਰ ਮੁਲਾਜ਼ਮ ਨਹੀਂ ਆਉਂਦੇ ਉਹਨਾਂ ਚਿਰ ਮੈਂ ਫੜ ਕੇ ਰੱਖੀ ਵੀ ਆ।
ਚਲੋ ਵਧੀਆ ਵਧੀਆ।
ਉਹ ਬੰਦਾ ਜਿਹੜਾ ਬੋਲਦਾ ਸੀ ਉਹ ਇਸੇ ਕਰਕੇ ਹਮਾਇਤ ਕਰਦਾ ਵੀ ਕਾਰ ਵਾਲੇ ਨੂੰ।
ਨਹੀਂ ਉਹ ਕੌਣ ਆ?
ਉਹ ਉਹਨੇ ਜਵਾਕ ਨਾ, ਉਹਨੇ ਮੇਰੇ ਨਾਲ ਜਵਾਕ ਚੜਾਏ ਸੀ ਮੁੱਦਗੀਓਂ।
ਉਹ ਕਾਰ ਵਾਲਾ?
ਉਹ ਕਹਿੰਦਾ ਸੀਗਾ ਵੀ ਤੂੰ ਇਹਦੇ ਕਾਰ ਵਾਲੇ ਦੀ ਚਾਬੀ ਮੋੜ ਕੇ ਤੇਰਾ ਕੀ ਹੱਕ ਆ ਕਹਿੰਦਾ।
ਅੱਛਾ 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 ਅੱਛਾ। ਨਹੀਂ ਨਹੀਂ ਕੋਈ ਨਹੀਂ, ਮੁਲਾਜ਼ਮ ਆ ਜਾਂਦੇ।
ਮੈਂ ਕਿਹਾ ਮੁਲਾਜ਼ਮ ਆਉਣਗੇ ਉਦੋਂ ਦੇ ਦਾਂਗੇ।
ਹਾਂ ਹਾਂ ਮੁਲਾਜ਼ਮ ਆਣਗੇ ਆਪੇ, ਜਿਵੇਂ ਫੈਸਲਾ ਕਰਾਉਣਗੇ ਹਨਾ। ਤੇ ਆ ਬਈ ਆ ਬੱਸ ਵੱਜੀ ਆ ਤੇ ਇਹ ਰਾਜ ਦਾ ਸਾਰਾ ਕਸੂਰ ਦੱਸਿਆ ਜਾ ਰਿਹਾ ਵਾ। ਹਾਂ ਹਾਂ ਬਚਾ ਬਚਾ।
ਇਹ ਗੱਲ ਨੂੰ ਇਹ ਗੱਲ ਨੂੰ ਨੂਨ ਮਾਰਦੀ ਹੈ ਨਾ, ਜੇ ਕਾਰ ਦਾ ਕਸੂਰ ਹੁੰਦਾ ਕਾਰ ਮਿੱਧੀ ਜਾਣੀ ਸੀ, ਮਿੱਧੀ ਜਾਣੀ। ਉਹ ਜਾ ਕੇ ਬੱਸ 'ਚ ਸਿੱਧੀ ਕਿਉਂ ਵੱਜੀ?
ਵੀਡੀਓ ਬਣਾਉਣ ਨਾਲੋਂ ਨਾ ਨਹੀਂ ਨਹੀਂ, ਸੱਚ ਸੱਚ ਦਿਖਾਇਓ,
ਉਹ ਵਧੀਆ ਆਪਣੇ ਬੰਦੇ ਬਣਾਓ ਬਣਾਓ। ਉਹ ਕੋਈ ਨਹੀਂ, ਵੀਡੀਓ ਕਿਤੇ ਦੀ
ਕੋਈ ਨਹੀਂ, ਤਾਂ ਭਰਾ ਦੀ ਬਣਾਉਣਾ, ਕੋਈ ਚੱਕਰ ਨਹੀਂ, ਸੱਚ ਹੀ ਵਿਖਾਉਣਾ ਪਿਆ ਮੈਂ ਮੈਂ ਤਾਂ ਇਹਦੀ ਬਣਾਉਣਾ ਪਿਆ ਵੀਰ ਦੀ।
ਸੱਚ ਸੱਚ ਦਿਖਾਇਓ, ਸੱਚ ਝੂਠ ਨਾ ਦਿਖਾਇਓ, ਕਿਉਂਕਿ ਗੁੰਮਰਾਹ ਨਾ ਕਰਿਓ।
ਜੇ ਜੇ
ਬੋਲਦੇ ਆਪਾਂ ਕੋਈ ਨਹੀਂ।
ਸਾਰਿਆਂ ਦੀ ਜ਼ਿੰਦਗੀ ਆ। ਇੰਨੇ ਲੋਕ, ਇੰਨੀ ਬੱਸ ਦੇ ਵਿੱਚ ਕਿੰਨੇ ਡੇਢ ਸੌ ਦੇ ਗੇੜ ਬੰਦਾ ਹੈਗਾ ਹੈ।
ਜੇ ਮੰਨ ਲਾ ਵੀ ਕਾਰ ਕਾਰ ਵਿੱਚ ਹੁੰਦੀ ਤੇ ਕਾਰ ਕਾਰ ਦਾ ਨੁਕਸਾਨ ਹੋਣਾ ਹੀ ਹੋਣਾ ਸੀ, ਪਰ ਥੋੜਾ ਹੁੰਦਾ।
ਹੁਣ ਤਾਂ ਇਹ ਚ ਤਾਂ ਲੇਡੀਜ਼ ਸਾਰੇ ਬੱਚਿਆਂ ਨੂੰ ਲੈ ਕੇ ਚੜ੍ਹਦੀ ਚੜ੍ਹਦੀ ਆ।
ਠੀਕ ਹੈ ਨਾ? ਨਾਲੇ ਬਾਈ ਪਤਾ ਕੀ ਹੈ, ਜਿਹੜੀ ਇੱਕ ਚੀਜ਼ ਤੇਜ਼ ਆਉਂਦੀ ਹੈ
ਇਹ ਸਹੀ ਸੀ ਬਾ ਆਕਾ ਬੱਸ ਵਾਲਾ, ਇਹ
ਹਾਂਜੀ,
ਯਾਰ, ਗੱਲ ਪਤਾ ਕੀ ਹੈ, ਚਾਹੇ ਕੋਈ ਵੀ ਆ,
ਸਹੀ ਆ।
ਸਹੀ ਹੈ ਗੱਡੀ।
ਚਾਹੇ ਤੇਰੀ ਬੱਸ ਆਏ ਨਹੀਂ ਆਂਦੇ ਉਹਨੂੰ
ਰੋਡਵੇ ਸਹੀ ਆ।
ਸਹੀ ਤੇਰਾ ਕਸੂਰ ਆਏ ਨਹੀਂ ਕੱਢਦੇ।
ਉਹ ਬਾਈ ਜੀ ਕੋਈ ਵੀ ਆ, ਜੋ ਓਵਰਟੇਕ ਕਰਕੇ ਇੱਕ ਦੂਜੇ ਦੇ ਮੂਹਰੇ ਕਰਾਂਗੇ,
ਮੈਂ ਤੈਨੂੰ ਇਹ
ਹਾਂ
ਮਗਰਲੀ ਨਹੀਂ ਰੁਕਣੀ, ਉਹ ਵਿੱਚ ਵੱਜਣੀ ਵੱਜਣੀ ਹੈ।
ਬੱਸ ਜਾਂਦੀ ਆ, ਠੀਕ ਆ?
ਸਮਝ ਗਿਆ?
ਇੱਕ ਮਿੰਟ ਬਾਈ, ਇੱਕ ਮਿੰਟ।
ਉਹ ਬੱਸ ਓਵਰਟੇਕ ਕਰਦੀ, ਓਵਰਟੇਕ ਕਰਕੇ ਦੇ ਮੂਹਰੇ ਬ੍ਰੇਕ ਵੱਜੇ, ਬਚਾ ਸਵਾਰੀਆਂ ਦਾ ਬਚਾ, ਪਰ ਉਹ ਰੋਂਦੇ ਆਪਦੇ ਨੁਕਸਾਨ ਨੂੰ, ਗੱਡੀ ਵਾਲੀ ਦੀ ਚਾਬੀ ਕੱਢੀ ਫਿਰਦੇ ਕਾਰ ਵਾਲੇ ਦੀ।
ਇਹ ਕਾਰ ਦਾ ਜ਼ਰੂਰ ਨੁਕਸਾਨ ਹੋਣਾ। ਤੇਰੀ ਗੱਡੀ ਸਰਦਾ ਤੇਰੀ ਘਰ ਵਾਲੀ ਵਿੱਚ ਸੀ, ਸਾਰਾ ਸੀਨ ਇਹਨਾਂ ਨੇ ਵੇਖਿਆ, ਠੀਕ ਆ? ਉਹਨੇ ਤੈਨੂੰ ਕ੍ਰੋਸ ਕਰਕੇ ਲੰਘਿਆ, ਠੀਕ ਆ?
ਹਾਂ ਬਚਾ ਬਚਾ।
ਇਹ ਮੇਰੇ ਹਸਬੰਡ ਨੇ।
ਓਵਰਟੇਕ ਕਰ
ਬਚਾਉਣ ਦੀ ਖਾਤਰ ਕੀ ਹਾਦਸਾ ਹੋਇਆ ਤਾਂ ਹੀ ਬਚਿਆ ਉਹ, ਉਹ ਤਾਂ ਬਚਿਆ ਉਹ।
ਜੇ
ਜੇ ਆਹ ਹਾਦਸਾ ਨਾ ਨਾ ਹੁੰਦਾ ਤੇ ਉਹ ਪ੍ਰੈਸ ਹੁੰਦੀ ਹੁਣ ਨੂੰ ਉਹ।
ਹਾਦਸਾ ਤਾਂ ਆਪਾਂ ਕਹਿੰਦੇ ਨਾ, ਹਾਦਸਾ ਹੋ ਗਿਆ,
ਵੱਜ ਕੇ ਬੱਸ ਤੇ
ਨਹੀਂ ਕਾਰ ਵਾਲੇ ਕੌਣ ਆ?
ਟਾਈਮ ਤਾਂ ਦੇਖ
ਮੈਂ ਲੜਾਈ ਨਹੀਂ ਭਾਈ, ਕਿਸੇ ਦੇ
ਇਹ ਕਾਰ ਵਾਲਾ
ਗਾਹਕ ਸਭ ਹੈ, ਲੜਨਾ
ਹਰੇਕ ਨੇ ਬੱਚੇ ਮਸਾਂ ਹੁਣੇ ਮੈਨੂੰ ਆਂਹਦੇ ਤੂੰ ਚੜਾਏ ਕਾ ਤੋਂ ਭਰਾਵਾ, ਚੜਾਉਣਾ ਤਾਂ ਹੈਗਾ ਮੈਂ ਕਿਹਨੂੰ ਤੂੰ ਕਾਹਤੋਂ ਚੜਾਏ ਵਿੱਚ?
ਟਾਈਮ ਥੋੜਾ ਹੈ, ਲੇਟ ਕਰ ਲਓ। ਉਹੀ ਤਾਂ ਹੈ, ਉਹੀ ਤਾਂ ਹੈ ਨਾ।
ਭਾਈ ਟਾਈਮਾਂ 'ਚ ਚੱਲਦੀਆਂ ਕਿਹੜਾ ਉਵੇਂ ਤੁਰੀਆਂ ਫਿਰਦੀਆਂ।
ਬਈ ਕਾਰ ਤੁਹਾਡੀ ਸੀਗੀ? ਕਾਰ ਤੁਹਾਡੀ?
ਕਾਰ ਆਪਣੀ ਨਹੀਂ, ਆਪਣੇ ਬੱਚੇ ਸੀ ਵਿੱਚ, ਠੀਕ ਆ?
ਅੱਛਾ ਅੱਛਾ ਅੱਛਾ
ਆਪਣੇ ਬੱਚੇ ਸੀਗੇ ਗੱਡੀ 'ਚ, ਗੱਡੀ ਵੱਜੀ, ਕਾਰ ਨਾਲ ਕੋਈ ਟੱਚ ਨਹੀਂ ਹੋਇਆ, ਠੀਕ ਆ?
ਠੀਕ ਆ।
ਆ ਗੱਡੀ ਸਾਈਡ ਸੀ, ਉਹ ਓਵਰਟੇਕ ਕਰਕੇ ਲੰਘਦੀ ਸੀ, ਮਗਰੇ ਕਾਰ ਲੰਘੀ, ਠੀਕ ਆ?
ਅੱਛਾ
ਮਗਰ ਇਹ ਸੀ, ਉਹ ਜੇ ਤਾਂ ਕਾਰ ਦਾ ਕਸੂਰ ਹੁੰਦਾ ਵਿੱਚ, ਚੱਲ ਠੀਕ ਆ, ਉਹਨੇ ਕੱਢਤੀ।
ਚੱਲ ਬਾਈ ਹੁਣ ਨਾ ਮੇਰੀ ਗੱਲ ਸੁਣ ਨਾ ਤਾਂ
ਨਹੀਂ, ਇੱਕ ਮਿੰਟ, ਤੁਹਾਡਾ ਪਰਿਵਾਰ ਬੱਸ ਦੇ ਵਿੱਚ ਸੀ ਨਾ, ਉਹ ਕੀ ਕਹਿੰਦਾ ਵੀ ਕਿਹਦੀ ਗਲਤੀ ਹੈ?
ਉਹ ਬੱਸ ਵਾਲੇ ਦੀ। ਹੋਰ ਦੱਸ,
ਤੁਸੀਂ ਬਈ ਰਾਜ ਬੱਸ ਦੇ ਡਰਾਈਵਰ ਹੋ?
ਉਹ ਚੱਲ ਯਾਰ, ਜਿਹਦੀ ਮਰਜ਼ੀ ਹੋਵੇ।
ਰਾਜ ਵਾਲੇ ਦੀ ਗਲਤੀ
ਇੱਕ ਮਿੰਟ,
ਅੱਛਾ ਉਧਰਲੀ ਉਧਰਲੀ ਠੀਕ ਆ।
ਕੱਢ ਦਿਓ, ਤੇਰੀ ਨਹੀਂ ਕੱਢਦੇ, ਇਹ
ਲੜਨਾ ਹੱਲ ਹੋ ਜਾਊਗਾ? ਲੜਨਾ ਹੱਲ ਹੋ
ਮੈਂ ਤਾਂ ਹੈ ਨਹੀਂ, ਮੇਰੀ ਤਾਂ ਹੋ ਖੜੀ ਆ, ਮੇਰੇ ਤਾਂ ਉਹ ਖੜੀ ਯਾਰ।
ਨਹੀਂ ਵੀ ਇਹਦੇ ਵਿੱਚ ਆ, ਉਹ ਰਾਜ ਵਾਲੇ ਦੀ ਕੱਢਦੇ, ਰਾਜ ਵਾਲੇ ਦੀ।
ਕੋਈ ਲੜਨਾ ਹੱਲ ਹੋ ਜਾਊਗਾ?
ਲੜਨ ਨਾਲ ਹੱਲ ਨਹੀਂ ਹੁੰਦਾ,
ਨਹੀਂ ਲੜਨਾ ਤਾਂ ਨਹੀਂਗਾ।
ਕੰਮ ਵਧੂਗਾ,
ਉਹ ਰਾਜ ਵਾਲੇ ਦੀ
ਭੜੱਪੇ ਨਾਲ ਹੱਲ ਹੁੰਦਾ ਹੁੰਦਾ।
ਵਧੂਗਾ ਕੰਮ, ਫਿਰ ਕੀ ਫਾਇਦਾ?
ਗਲਤੀ ਕੱਢਦੇ, ਰਾਜ ਤੇਰੀ ਨਹੀਂ। ਇਹ ਗੱਡੀ ਸਾਈਡ ਤੇ, ਇਹ ਸਾਈਡ ਤੇ ਹੀ ਓਵਰਟੇਕ ਕਰਕੇ ਗੱਡੀ ਨਹੀਂ ਮੁੱਦ
ਹੁੰਦੀ ਤਾਂ ਗਲਤੀ ਗਲਤੀ ਹੈ ਯਾਰ।
ਮੁੱਦ ਗਈ ਆ ਬਈ।
ਗਈ, ਮੁੱਦ ਗਈ।
ਇਹ ਰਾਜ ਵਾਲੇ ਦੀ ਗਲਤੀ ਆ ਸਾਰੀ, ਠੀਕ ਆ? ਮਗਰ ਕਾਰਾਂ ਵੀ ਜਾਂਦੀਆਂ ਯਾਰ, ਪਰ ਜੇ ਕਾਰ ਵਿੱਚ ਸੰਨ ਹੁੰਦੀ ਤੇ ਕਾਰ ਦਾ ਕੋਈ ਨਾ ਕੋਈ ਪੱਲਾ ਜਾਂ ਕਾਰ ਮਾੜੇ ਨਾਲ ਇਕੱਠੀ ਹੋ ਜਾਣੀ। ਤੁਸੀਂ ਆਪ ਸਿਆਣੇ ਆ, ਡਰਾਈਵਰ ਤੁਸੀਂ, ਡਰਾਈਵਰ ਮੈਂ ਵੀ ਆ, ਠੀਕ ਆ? ਇਹ ਗੱਲ ਆਪਾਂ ਇਹ ਗੱਲ ਨੂੰ
ਸ਼ੁਕਰ ਕਰੋ ਯਾਰ।
ਬਚਾਅ ਹੋ ਗਿਆ, ਸਹੀ ਗੱਲ ਆ। ਹਾਂ, ਮੇਨ ਗੱਲ ਬਚਾਅ ਹੋ ਗਿਆ ਹਨਾ।
ਗੱਲ ਤੂੰ
ਹਾਂ।
ਮੈਂ ਆਪਦਾ ਬੱਚਾ ਮਸਾਂ ਲਿਆ, ਠੀਕ ਹੈ? ਸਭ ਦਰਦ ਆਉਂਦਾ, ਸਾਰਿਆਂ ਨੂੰ ਬੜੇ ਪਿਆਰੇ ਆ। ਇੱਥੇ ਮੈਂ ਲਾ ਕੇ ਸਟੈਂਡ ਤੇ ਬੈਠਾ
ਬਾਈ ਤੇ ਦੋ ਬੱਸਾਂ ਵੱਜੀਆਂ ਸੀ, ਰਾਜ ਤੇ ਪੀਆਰਟੀਸੀ ਦੋਨੇ ਜਿਹੜੀਆਂ ਫਰੀਦਕੋਟ ਆ। ਜਿਹੜੀ ਰਾਜ ਦਾ ਨੰਬਰ ਉਹ ਵੀ ਫਰੀਦਕੋਟ ਦਾ ਹੀ ਆ ਤੇ ਪੀਆਰਟੀਸੀ ਦਾ ਜਿਹੜਾ ਉਹ ਵੀ ਫਰੀਦਕੋਟ ਦਾ, ਫਰੀਦਕੋਟ ਡਿਪੂ ਦੀ ਬੱਸ ਆ ਇਹ। ਤੇ ਸਵਾਰੀਆਂ ਦਾ ਬਚਾਅ ਹੋ ਗਿਆ ਤੇ ਗਲਤੀ ਜਿਹੜੀ ਇਹ ਸਾਰੀ ਰਾਜ ਬੱਸ ਵਾਲਿਆਂ ਦੀ ਆ।